ਮੈਡਮ, ਅੱਜ ਜੋ ਉਦਘਾਟਨ ਕੀਤਾ ਗਿਆ, ਉਹਦੇ ਬਾਰੇ ਜਾਣਕਾਰੀ।
ਇਸ ਗਲੀ ਦੀ ਸਾਡੇ ਕੋਲੇ ਫੋਕਲ ਪੁਆਇੰਟ ਦੀ ਇਸ ਗਲੀ ਤੋਂ ਬਹੁਤ ਦੇਰ ਦੀ ਕੰਪਲੇਂਟਾਂ ਆ ਰਹੀਆਂ ਸੀਗੀਆਂ, ਕਿਉਂਕਿ ਇੰਟਰਨਲ ਰੋਡਸ ਬਣ ਚੁੱਕੀਆਂ ਸੀ, ਮੇਨ ਇਹ ਸੜਕ ਨਹੀਂ ਬਣੀ ਸੀ। ਤਾਂ ਅਸੀਂ ਇਹੀ ਪ੍ਰੋਮਿਸ ਕੀਤਾ ਸੀ ਕਿ ਬਹੁਤ ਜਲਦੀ ਇਹ ਕਰ ਦਾਂਗੇ। 14 ਲੱਖ ਦੇ ਕਰੀਬ ਦਾ ਕੰਮ ਹੈ। ਈਓ ਸਾਹਿਬ ਵੀ ਖੜ੍ਹੇ ਨੇ, ਸਾਡੇ ਨਾਲ ਆਏ ਨੇ ਅਤੇ ਇਹ ਕੰਮ ਸ਼ੁਰੂ ਹੋ ਚੁੱਕਿਆ। ਮੈਂ ਵਾਰਡ ਵਾਸੀਆਂ ਨੇ ਇਹੀ ਗੱਲ ਕਹੀ ਹੈ ਵੀ ਕੋਈ ਵੀ ਗਲੀ ਇਹੋ ਜਿਹੀ ਨਹੀਂ ਰਹੂਗੀ ਜਿਹੜੀ ਕਿ ਕੱਚੀ ਹੋਊਗੀ। ਅੱਜ ਵੀ ਤਕਰੀਬਨ 44 ਟੈਂਡਰ ਲੱਗੇ ਨੇ, ਤਾਂ ਵਾਰੀ ਵਾਰੀ ਸਿਰ ਸਾਰੇ ਕੰਮ ਹੋ ਰਹੇ ਨੇ। ਮਤਲਬ ਇਹ ਹੈ ਕਿ ਅਸੀਂ ਜਿਹੜਾ ਟਾਰਗੇਟ ਰੱਖਿਆ ਸਾਡਾ 16 ਮਾਰਚ ਨੂੰ 2 ਸਾਲ ਹੋਣਗੇ, 2 ਸਾਲ ਤੱਕ ਅਸੀਂ ਕੋਈ ਵੀ ਕੰਮ ਨਹੀਂ ਅਧੂਰਾ ਛੱਡਾਂਗੇ, ਆਲਮੋਸਟ ਸਾਰੇ ਕੰਮ ਪੂਰੇ ਕਰ ਦਾਂਗੇ।
ਮੈਡਮ, ਕਿੰਨੀ ਕੁ ਲਾਗਤ ਦੇ ਨਾਲ ਜਿਹੜਾ ਇਸ
ਇਹ 14 ਲੱਖ ਦੇ ਕਰੀਬ ਦਾ ਕੰਮ ਹੈ ਤੇ ਜਿਹੜਾ ਇਹ ਸ਼ੁਰੂ ਹੋ ਰਿਹਾ, ਅੱਜ ਸ਼ੁਰੂ ਹੋ ਰਿਹਾ। ਔਰ ਮੈਨੂੰ ਲੱਗਦਾ ਫੋਕਲ ਪੁਆਇੰਟ ਦੀ ਕੋਈ ਇੱਕ ਅੱਧੀ ਗਲੀ ਰਹਿ ਗਈ ਹੋਊਗੀ, ਆਲਮੋਸਟ ਸਾਰੀਆਂ ਪੂਰੀਆਂ ਹੋ ਚੁੱਕੀਆਂ ਨੇ ਤੇ ਜਿਹੜੀ ਰਹਿ ਗਈ ਉਹ ਵੀ ਜਲਦੀ ਬਣ ਜਾਏਗੀ।
ਮੈਡਮ, ਇੱਕ ਮਾਮਲਾ ਜਿਹੜਾ ਤੁਹਾਡੇ ਵੀ ਧਿਆਨ 'ਚ ਕਈ ਵਾਰ ਲਿਆਇਆ ਸੀ ਤੇ ਤੁਸੀਂ ਵੀ ਕੱਲ੍ਹ ਦੇ ਸੁਣ ਹੀ ਰਹੇ ਹੋਣੇ, ਫੋਕਲ ਪੁਆਇੰਟ ਜਿਹੜਾ ਇੱਥੇ ਡੰਪ ਬਣਿਆ ਹੋਇਆ ਹੈ, ਉਹਦੇ ਕਾਰਨ ਇੱਕ ਵਿਅਕਤੀ ਦੀ ਮੌਤ ਵੀ ਹੋਈ ਹੈ ਕੱਲ੍ਹ ਐਕਸੀਡੈਂਟ ਦੇ ਵਿੱਚ, ਤੇ ਉਹਨੂੰ ਲੈ ਕੇ ਕੀ ਕੁਝ ਤੁਸੀਂ ਪਹਿਲਾਂ ਇੰਸਟਰਕਸ਼ਨ ਦਿੱਤੇ ਸੀ?
ਉਹਦੇ ਬਾਰੇ ਈਓ ਸਾਹਿਬ ਤੁਹਾਨੂੰ ਜ਼ਿਆਦਾ ਡਿਟੇਲ 'ਚ ਦੱਸਣਗੇ, ਈਓ ਸਾਹਿਬ।
ਸਭ ਅੱਜ ਜਿਹੜੇ ਉਦਘਾਟਨ ਹੋਇਆ, ਉਹਦੇ ਬਾਰੇ ਜਾਣਕਾਰੀ।
ਅੱਜ 14 ਕਰੋੜ ਦੀ ਲਾਗਤ ਨਾਲ ਇਸ ਗਲੀ ਦਾ ਉਦਘਾਟਨ ਸਾਡੇ ਸਤਿਕਾਰਯੋਗ ਵਿਧਾਇਕ ਜੀ ਨੇ ਕੀਤਾ ਹੈ ਤੇ ਜਿਹੜੇ ਵੀ ਪੈਂਡਿੰਗ ਕੰਮ ਹੈ ਉਹ ਬੜੀ ਜਲਦੀ ਅਸੀਂ ਕਰਾਂਗੇ।
ਇਹ ਸਭ ਲਗਾਤਾਰ ਨਗਰ ਕੌਂਸਲ ਦੇ ਉੱਪਰ ਸਵਾਲ ਉੱਠ ਰਹੇ ਨੇ ਕਿ ਜਿਹੜੇ ਕੱਲ੍ਹ ਡੰਪ ਦੇ ਵਿੱਚ ਜਿਹੜਾ ਧੂੰਏਂ ਕਾਰਨ ਜਿਹੜੀ ਹੈ ਮੌਤ ਹੋਈ ਹੈ, ਉਸ ਤੇ ਨਗਰ ਕੌਂਸਲ ਦੇ
ਨਗਰ ਕੌਂਸਲ ਵੱਲੋਂ ਕਦੇ ਵੀ ਡੰਪ ਤੇ ਕੋਈ ਅੱਗ ਨਹੀਂ ਲਗਾਈ ਗਈ। ਜਿਹੜੀ ਅੱਗ ਵੀ ਨਹੀਂ ਸੀ ਉਹਦੇ ਠੀਕ ਹੈ, ਹਲਕੀ ਜਿਹੀ ਜਿਹੜੀ ਧੂੰਆਂ ਉੱਠ ਰਿਹਾ ਸੀ, ਉਹਦੇ ਬਾਰੇ ਅਸੀਂ ਪੁਲਿਸ ਪ੍ਰਸ਼ਾਸਨ ਦੇ ਉੱਪਰ ਨੂੰ ਬੇਨਤੀ ਕੀਤੀ ਸੀ ਕਿ ਅਣਪਛਾਤੇ ਬੰਦੇ ਦੀ ਭਾਲ ਕਰਨ ਉਹਨਾਂ ਕਾਰਵਾਈ ਕੀਤੀ ਜਾਵੇ। ਜਿਹੜਾ ਲੱਗ ਰਿਹਾ ਸੀ ਉਹ ਸਾਡੇ ਕੋਲ ਭਜਾ ਦਿੱਤਾ ਗਿਆ ਹੈ ਫਾਇਰ ਬ੍ਰਿਗੇਡ ਦੀ ਗੱਡੀਆਂ ਨਾਲ। ਜਿਹੜੀ ਗੱਲ ਹੈ ਉਹਦੇ ਵਿੱਚ ਮੈਂ ਨਹੀਂ ਸਮਝਦਾ ਇੰਨਾ ਧੂੰਆਂ ਸੀ, ਉਹਦੇ ਵਿੱਚ ਫੋਗ ਦਾ ਜ਼ਿਆਦਾ ਹੋ ਸੀ।
ਜੀ ਠੀਕ।
Thank you.
Madam, ਅੱਜ ਜੋ ਉਦਘਾਟਨ ਕੀਤਾ ਗਿਆ, ਉਹਦੇ ਬਾਰੇ ਜਾਣਕਾਰੀ।
ਇਸ ਗਲੀ ਦੀ ਸਾਡੇ ਕੋਲੇ ਫੋਕਲ ਪੁਆਇੰਟ ਦੀ ਇਸ ਗਲੀ ਤੋਂ ਬਹੁਤ ਦੇਰ ਦੀ ਕੰਪਲੇਂਟਾਂ ਆ ਰਹੀਆਂ ਸੀਗੀਆਂ, ਕਿਉਂਕਿ ਇੰਟਰਨਲ ਰੋਡਸ ਬਣ ਚੁੱਕੀਆਂ ਸੀ, ਮੇਨ ਇਹ ਸੜਕ ਨਹੀਂ ਬਣੀ ਸੀ। ਤਾਂ ਅਸੀਂ ਇਹੀ ਪ੍ਰੋਮਿਸ ਕੀਤਾ ਸੀ ਕਿ ਬਹੁਤ ਜਲਦੀ ਇਹ ਕਰ ਦਾਂਗੇ। 14 ਲੱਖ ਦੇ ਕਰੀਬ ਦਾ ਕੰਮ ਹੈ। ਈਓ ਸਾਹਿਬ ਵੀ ਖੜ੍ਹੇ ਨੇ, ਸਾਡੇ ਨਾਲ ਆਏ ਨੇ ਤੇ ਇਹ ਕੰਮ ਸ਼ੁਰੂ ਹੋ ਚੁੱਕਿਆ। ਮੈਂ ਵਾਰਡ ਵਾਸੀਆਂ ਨੇ ਇਹੀ ਗੱਲ ਕਹੀ ਹੈ ਵੀ ਕੋਈ ਵੀ ਗਲੀ ਇਹੋ ਜਿਹੀ ਨਹੀਂ ਰਹੂਗੀ ਜਿਹੜੀ ਕਿ ਕੱਚੀ ਹੋਊਗੀ। ਅੱਜ ਵੀ ਤਕਰੀਬਨ 44 ਟੈਂਡਰ ਲੱਗੇ ਨੇ, ਤਾਂ ਵਾਰੀ ਵਾਰੀ ਸਿਰ ਸਾਰੇ ਕੰਮ ਹੋ ਰਹੇ ਨੇ। ਮਤਲਬ ਇਹ ਹੈ ਕਿ ਅਸੀਂ ਜਿਹੜਾ ਟਾਰਗੇਟ ਰੱਖਿਆ ਸਾਡਾ 16 ਮਾਰਚ ਨੂੰ 2 ਸਾਲ ਹੋਣਗੇ, 2 ਸਾਲ ਤੱਕ ਅਸੀਂ ਕੋਈ ਵੀ ਕੰਮ ਨਹੀਂ ਅਧੂਰਾ ਛੱਡਾਂਗੇ, ਆਲਮੋਸਟ ਸਾਰੇ ਕੰਮ ਪੂਰੇ ਕਰ ਦਾਂਗੇ।
ਮੈਡਮ, ਕਿੰਨੀ ਕੁ ਲਾਗਤ ਦੇ ਨਾਲ ਜਿਹੜਾ ਇਸ
ਇਹ 14 ਲੱਖ ਦੇ ਕਰੀਬ ਦਾ ਕੰਮ ਹੈ ਤੇ ਜਿਹੜਾ ਇਹ ਸ਼ੁਰੂ ਹੋ ਰਿਹਾ, ਅੱਜ ਸ਼ੁਰੂ ਹੋ ਰਿਹਾ। ਔਰ ਮੈਨੂੰ ਲੱਗਦਾ ਫੋਕਲ ਪੁਆਇੰਟ ਦੀ ਕੋਈ ਇੱਕ ਅੱਧੀ ਗਲੀ ਰਹਿ ਗਈ ਹੋਊਗੀ, ਆਲਮੋਸਟ ਸਾਰੀਆਂ ਪੂਰੀਆਂ ਹੋ ਚੁੱਕੀਆਂ ਨੇ ਤੇ ਜਿਹੜੀ ਰਹਿ ਗਈ ਉਹ ਵੀ ਜਲਦੀ ਬਣ ਜਾਏਗੀ।
ਮੈਡਮ, ਇੱਕ ਮਾਮਲਾ ਜਿਹੜਾ ਤੁਹਾਡੇ ਵੀ ਧਿਆਨ 'ਚ ਕਈ ਵਾਰ ਲਿਆਇਆ ਸੀ ਤੇ ਤੁਸੀਂ ਵੀ ਕੱਲ੍ਹ ਦੇ ਸੁਣ ਹੀ ਰਹੇ ਹੋਣੇ, ਫੋਕਲ ਪੁਆਇੰਟ ਜਿਹੜਾ ਇੱਥੇ ਡੰਪ ਬਣਿਆ ਹੋਇਆ ਹੈ, ਉਹਦੇ ਕਾਰਨ ਇੱਕ ਵਿਅਕਤੀ ਦੀ ਮੌਤ ਵੀ ਹੋਈ ਹੈ ਕੱਲ੍ਹ ਐਕਸੀਡੈਂਟ ਦੇ ਵਿੱਚ, ਤੇ ਉਹਨੂੰ ਲੈ ਕੇ ਕੀ ਕੁਝ ਤੁਸੀਂ ਪਹਿਲਾਂ ਇੰਸਟਰਕਸ਼ਨ ਦਿੱਤੇ ਸੀ?
ਉਹਦੇ ਬਾਰੇ ਈਓ ਸਾਹਿਬ ਤੁਹਾਨੂੰ ਜ਼ਿਆਦਾ ਡਿਟੇਲ 'ਚ ਦੱਸਣਗੇ, ਈਓ ਸਾਹਿਬ।
ਸਭ ਅੱਜ ਜਿਹੜੇ ਉਦਘਾਟਨ ਹੋਇਆ, ਉਹਦੇ ਬਾਰੇ ਜਾਣਕਾਰੀ।
ਅੱਜ 14 ਕਰੋੜ ਦੀ ਲਾਗਤ ਨਾਲ ਇਸ ਗਲੀ ਦਾ ਉਦਘਾਟਨ ਸਾਡੇ ਸਤਿਕਾਰਯੋਗ ਵਿਧਾਇਕ ਜੀ ਨੇ ਕੀਤਾ ਹੈ ਤੇ ਜਿਹੜੇ ਵੀ ਪੈਂਡਿੰਗ ਕੰਮ ਹੈ ਉਹ ਬੜੀ ਜਲਦੀ ਅਸੀਂ ਕਰਾਂਗੇ।
ਜੀ, ਇਹ ਸਭ ਲਗਾਤਾਰ ਨਗਰ ਕੌਂਸਲ ਦੇ ਉੱਪਰ ਸਵਾਲ ਉੱਠ ਰਹੇ ਨੇ ਕਿ ਜਿਹੜੇ ਕੱਲ ਡੰਪ ਦੇ ਵਿੱਚ ਜਿਹੜਾ ਧੂੰਏਂ ਕਾਰਨ ਜਿਹੜੀ ਹੈ ਮੌਤ ਹੋਈ ਹੈ, ਉਸ ਤੇ ਨਗਰ ਕੌਂਸਲ
ਨਗਰ ਕੌਂਸਲ ਵੱਲੋਂ ਕਦੇ ਵੀ ਡੰਪ ਤੇ ਕੋਈ ਅੱਗ ਨਹੀਂ ਲਗਾਈ ਗਈ।
ਜੀ।
ਜਿਹੜੀ ਅੱਗ ਵੀ ਨਹੀਂ ਸੀ ਉਹਦੇ ਠੀਕ ਹੈ, ਹਲਕੀ ਜਿਹੀ ਜਿਹੜੀ ਧੂੰਆਂ ਉੱਠ ਰਿਹਾ ਸੀ, ਉਹਦੇ ਬਾਰੇ ਅਸੀਂ ਪੁਲਿਸ ਪ੍ਰਸ਼ਾਸਨ ਦੇ ਉੱਪਰ ਨੂੰ ਬੇਨਤੀ ਕੀਤੀ ਸੀ ਕਿ ਅਣਪਛਾਤੇ ਬੰਦੇ ਦੀ ਭਾਲ ਕਰਨ ਉਹਨਾਂ ਕਾਰਵਾਈ ਕੀਤੀ ਜਾਵੇ। ਜਿਹੜਾ ਲੱਗ ਰਿਹਾ ਸੀ ਉਹ ਸਾਡੇ ਕੋਲ ਭਜਾ ਦਿੱਤਾ ਗਿਆ ਹੈ ਫਾਇਰ ਬ੍ਰਿਗੇਡ ਦੀ ਗੱਡੀਆਂ ਨਾਲ। ਜਿਹੜੀ ਗੱਲ ਹੈ ਉਹਦੇ ਵਿੱਚ ਮੈਂ ਨਹੀਂ ਸਮਝਦਾ ਇੰਨਾ ਧੂੰਆਂ ਸੀ, ਉਹਦੇ ਵਿੱਚ ਫੋਗ ਦਾ ਜ਼ਿਆਦਾ ਉਹ ਸੀ।
ਜੀ ਠੀਕ।
Thank you.